ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਜਸਵੀਰ ਕੌਰ ਬੱਦਰਾ ਦੀ ਕਵਿਤਾ ਅਜੋਕਾ ਪੰਜਾਬ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਇਹ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਇਹ ਕਵਿਤਾ ਅਜੋਕੇ ਪੰਜਾਬ ਦੀ ਗੱਲ ਕਰਦੀ ਹੋਈ ਪੁਰਾਣੇ ਪੰਜਾਬ ਦੀ ਯਾਦ ਦਿਵਾਉਂਦੀ ਹੈ। ਪੁਰਾਣੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਵਿਸਾਰ ਚੁੱਕੇ ਹਾਂ ਮਨ ਤੋਂ, ਉਹਨਾਂ ਦੀ ਯਾਦ ਨੂੰ ਤਰੋ ਤਾਜ਼ਾ ਕਰਦੀ ਹੈ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਵਿਤਾ ਅਜੋਕਾ ਪੰਜਾਬ। ਬਦਲ ਗਈ ਤਸਵੀਰ ਪੰਜਾਬ ਦੀ, ਬਦਲੇ ਕੱਚੇ ਕੋਠੇ, ਲਿਬੜੇ ਤੇ ਅਧਨੰਗੇ, ਨਾ ਗਲੀਆਂ ਵਿੱਚ ਖੇਡਣ ਬੱਚੇ। ਨਾ ਕੋਈ ਕੱਢੇ ਬਾਗ ਫੁਲਕਾਰੀ, ਨਾ ਕੋਈ ਤ੍ਰਿੰਜਣ ਕੱਤੇ, ਨਾ ਕੋਈ ਹੱਥੀਂ ਦੁੱਧ ਰਿੜਕਦੀ, ਨਾ ਕੋਈ ਢੋਂਦੀ ਪੱਤੇ। ਸੱਥ ਵਿਚਲੀਆਂ ਗੱਲਾਂ ਮੁੱਕੀਆਂ, ਨਾ ਖੜਕਣ ਪਿੱਪਲੀ ਪੱਤੇ, ਨਾ ਕੋਈ ਸੁਹਾਣੀ ਚੱਕੀ ਪੀਸੇ, ਨਾ ਕੋਈ ਗਾਗਰ ਚੱਕੇ। ਨਾ ਤੀਆਂ ਵਿੱਚ ਸ਼ੋਰ ਗਿੱਧੇ ਦਾ, ਨਾ ਬੋਹੜ ਨਾ ਪੀਂਘਾਂ, ਨਾ ਦੀਵਾਲੀ ਨਾ ਕੋਈ ਵਿਸਾਖੀ, ਨਾ ਮੇਲੇ ਜਾਣ ਦੀਆਂ ਰੀਝਾਂ। ਡਾਕ ਬੰਗਲਾ ਨੈਣ ਭੁੱਲ ਗਈ, ਨਾ ਸੱਗੀ ਫੁੱਲ ਗੁੰਦੇ, ਨਾ ਤਵੀਤੀ ਕੋਕਰੂ ਮਾਮੇ ਮੁਰਕੀਆਂ, ਝੂਮਰ ਸੂਈ ਨਾ ਬੁੰਦੇ। ਨਾ ਗੁਲਗੁਲੇ ਨਾ ਭੂਤ ਪਿੰਨੇ, ਨਾ ਭੱਠੀਆਂ ਭੁੱਜਦੇ ਦਾਣੇ, ਨਾ ਗੁੱਲੀ ਡੰਡਾ ਨਾ ਤਾਈ ਦੁੱਕੜੇ, ਨਾ ਰੂੰਗਾ ਮੰਗਣ ਨਿਆਣੇ। ਨਾ ਚਾਦਰੇ ਖੜਖੜ ਕਰਦੇ, ਨਾ ਲਾਹੁਣ ਪੱਗਾਂ ਤੇ ਮਾਵਾਂ, ਗੋਟੇ ਚੁੰਨੀਆਂ ਤੇ ਲਾਉਣਾ ਭੁੱਲ ਗਈਆਂ, ਨਾ ਗੁੜ ਦੀਆਂ ਚਾਹਾਂ। ਸ਼ੰਮਾਂ ਵਾਲੀ ਡੰਗ ਨਾ ਦਿਸਦੀ, ਨਾ ਹੁਣ ਮੋਢੇ ਰੱਖਦੇ ਸਾਫਾ। ਮੁੜ ਪਹਿਲਾਂ ਜਿਹਾ ਪੰਜਾਬ ਮੇਰਿਆ ਬਣ ਜਾ, ਨਿੱਤ ਕਰਦੀ ਜਸਵੀਰ ਦੁਆਵਾਂ, ਨਿੱਤ ਕਰਦੀ ਜਸਵੀਰ ਦੁਆਵਾਂ, ਨਿੱਤ ਕਰਦੀ ਜਸਵੀਰ ਦੁਆਵਾਂ। ਜਸਵੀਰ ਬੱਦਰਾ ਜੀ ਦੀ ਜੇ ਤੁਹਾਨੂੰ ਕਵਿਤਾ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਆ ਕੇ ਤੁਹਾਨੂੰ ਇਹ ਕਵਿਤਾ ਕਿੱਦਾਂ ਲੱਗੀ। ਸੋ ਧੰਨਵਾਦ ਜੀ, ਬਾਏ ਬਾਏ।